ਬਠਿੰਡਾ ਹਲਕੇ ਦੇ ਮੇਰੇ ਸਾਰੇ ਹੀ ਭੈਣ ਭਰਾਵੋ, ਬਜ਼ੁਰਗੋ, ਨੌਜਵਾਨ ਬੱਚਿਓ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਕਰਦਾ ਤੁਹਾਡੇ ਪਰਿਵਾਰ ਤੰਦਰੁਸਤ ਤੇ ਖੁਸ਼ ਰਹਿਣ। ਅੱਜ ਮੈਂ ਤੁਹਾਡੇ ਸਾਹਮਣੇ ਜਿਹੜਾ ਲਾਈਵ ਹੋਣ ਜਾ ਰਿਹਾ, ਇਸ ਦਾ ਬਹੁਤ ਵੱਡਾ ਜ਼ਿੰਦਗੀ ਦਾ ਇੱਕ ਮਕਸਦ ਹੈ। ਪਿਛਲੇ ਸਮੇਂ ਤੋਂ ਬਸੰਤ ਅਸੀਂ ਲੋਕ ਸਾਡੇ ਸਮਿਆਂ ਦੇ ਵਿੱਚ ਵੀ ਮਨਾਉਂਦੇ ਸੀ, ਪਰ ਉਸ ਦੇ ਲਈ ਜਿਹੜੀ ਡੋਰ ਸੀ ਅਸੀਂ ਉਹ ਵਰਤਦੇ ਸੀ ਜਿਹਦਾ ਜ਼ਿੰਦਗੀ ਨੂੰ ਕੋਈ ਨੁਕਸਾਨ ਨਹੀਂ ਸੀ। ਪੈਸੇ ਦੇ ਲਾਲਚ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਜਿਹੜੀ ਚਾਈਨਾ ਡੋਰ ਵਰਤਣ ਦੇ ਲਈ ਨੌਜਵਾਨ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਹੈ ਔਰ ਚਾਈਨਾ ਡੋਰ ਦਾ ਚੱਲਣ ਬਠਿੰਡੇ ਸ਼ਹਿਰ ਦੇ ਵਿੱਚ ਬਹੁਤ ਵਧਿਆ, ਪਿਛਲੇ ਸਮੇਂ ਦੇਖਣ ਨੂੰ ਮਿਲਿਆ। ਮੈਂ ਤੁਹਾਨੂੰ ਇੱਕ ਗੱਲ ਬੇਨਤੀ ਕਰਨੀ ਚਾਹੁੰਦਾ, ਜ਼ਿੰਦਗੀ ਕਦੇ ਵਾਪਸ ਨਹੀਂ ਆਉਂਦੀ। ਚਾਈਨਾ ਡੋਰ ਨਾਲ ਬਹੁਤ ਜ਼ਖਮੀ ਹੋ ਚੁੱਕੇ ਨੇ ਲੋਕ ਔਰ ਮੌਤਾਂ ਵੀ ਹੋਈਆਂ ਨੇ। ਕਿਸੇ ਦੇ ਕਤਲ ਕਰਨ ਦੇ ਬਰਾਬਰ ਹੈ ਜਿਹੜਾ ਚਾਈਨਾ ਡੋਰ ਨੂੰ ਵਰਤਣਾ। ਪਤਾ ਨਹੀਂ ਜਿਹੜਾ ਰਾਹ ਦੇ ਵਿੱਚ ਜਾ ਰਿਹਾ, ਜਿੱਥੇ ਤੁਸੀਂ ਪਤੰਗ ਉਡਾ ਕੇ ਡੋਰ ਛੱਡਤੀ, ਤੁਹਾਡਾ ਭਰਾ ਵੀ ਹੋ ਸਕਦਾ ਹੈ, ਭੈਣ ਹੋ ਸਕਦੀ ਹੈ, ਮਾਂ ਹੋ ਸਕਦੀ ਹੈ, ਬੱਚੇ ਹੋ ਸਕਦੇ ਹੈ, ਤੁਹਾਡਾ ਰਿਸ਼ਤੇਦਾਰ ਵੀ ਹੋ ਸਕਦਾ ਹੈ। ਪਤਾ ਨਹੀਂ ਕਿੱਡੀ ਕੀਮਤੀ ਜਾਨ ਹੈ ਜਿਹੜੀ ਉਹ ਤੁਹਾਡੀ ਇੰਨੀ ਕੁ ਗਲਤੀ ਦੇ ਨਾਲ ਜਾਂ ਲਾਲਚ ਦੇ ਨਾਲ ਉਹ ਖਤਮ ਹੋ ਜਾਵੇ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਸ ਵਿਸ਼ੇ ਦੇ ਉੱਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਅਸੀਂ ਕਿਹਾ ਕਿ ਕੋਈ ਢਿੱਲ ਨਹੀਂ ਦਿੱਤੀ ਜਾਵੇਗੀ ਔਰ ਨਾਲ ਮੇਰੀ ਬੇਨਤੀ ਹੈ ਕਿ ਮੇਰੇ ਕੋਲੇ ਚਾਈਨਾ ਡੋਰ ਦੀ ਸਿਫਾਰਸ਼ ਨਾ ਲੈ ਕੇ ਆਇਓ। ਮੈਂ ਕਿਸੇ ਵਾਸਤੇ ਨਹੀਂ ਕਹਿਣਾ, ਕਿਉਂਕਿ ਮੈਂ ਜ਼ਿੰਦਗੀਆਂ ਦੇ ਖਿਲਵਾੜ ਨਹੀਂ ਦੇਖਣਾ ਚਾਹੁੰਦਾ। ਮੇਰੀ ਇੰਨੀ ਬੇਨਤੀ ਮੰਨ ਲਿਓ ਕਿ ਤੁਸੀਂ ਚਾਈਨਾ ਡੋਰ ਵਰਤਣ ਤੋਂ ਗੁਰੇਜ਼ ਕਰੋ, ਖੁਸ਼ੀ ਨਾਲ ਬਸੰਤ ਮਨਾਇਓ, ਪਰ ਰਵਾਇਤੀ ਜਿਹੜੀ ਡੋਰ ਹੈ ਉਹਨਾਂ ਨੂੰ ਵਰਤ ਕੇ। ਮੈਨੂੰ ਲੱਗਦਾ ਕਿ ਤੁਸੀਂ ਮੇਰੀ ਇਸ ਬੇਨਤੀ ਨੂੰ ਮੰਨੋਗੇ। ਜੇ ਤੁਸੀਂ ਮੇਰੀ ਬੇਨਤੀ ਨਹੀਂ ਮੰਨੋਗੇ ਤੇ ਕਾਨੂੰਨ ਆਪਦਾ ਡੰਡਾ ਖੜਕਾਏਗਾ। ਇਹ ਮੈਂ ਤੁਹਾਨੂੰ ਇੱਥੇ ਲਾਈਵ ਹੋ ਕਰਕੇ ਇਸ ਕਰਕੇ ਦੱਸਣ ਲੱਗਿਆ ਕਿ ਇਸ ਦੇ ਉੱਤੇ ਕਿਸੇ ਤਰ੍ਹਾਂ ਦੀ ਵੀ ਕੋਈ ਢਿੱਲ ਜਾਂ ਰਿਆਇਤ ਨਹੀਂ ਦਿੱਤੀ ਜਾਏਗੀ।